ਲਖਪਤ ਰਾਏ ਨੂੰ ਘੋੜਿਆਂ ਦੇ ਅਸਤਬਲ ਦੇ ਨੇੜੇ ਇੱਕ ਟੋਆ ਪੁੱਟਿਆ ਗਿਆ। ਕਮਰੇ ਨੁਮਾ ਟੋਆ ਪੱਟ ਕੇ ਉਸ ਨੂੰ ਵਿੱਚ ਬਿਠਾਇਆ ਗਿਆ। ਵਿੱਚ ਬਿਠਾ ਕੇ ਉੱਤੋਂ ਉਸ ਨੂੰ ਢੱਕ ਦਿੱਤਾ ਗਿਆ। ਉਸ ਦੇ ਵਿੱਚ ਸਿਰਫ ਇੱਕ ਮੋਰੀ ਮਲ ਮੂਤਰ ਤਿਆਗਣ ਲਈ ਛੱਡ ਦਿੱਤੀ ਗਈ। ਉਸ ਦੇ ਵਿੱਚ ਸਾਰਾ ਦਲ ਮਲ ਮੂਤਰ ਤਿਆਗ ਕਰਦਾ ਸੀ। ਕਹਿੰਦੇ 6 ਮਹੀਨੇ ਨਰਕ ਭੋਗਣ ਤੋਂ ਬਾਅਦ ਕੀੜੇ ਪੈ ਕੇ ਲਖਪਤ ਰਾਏ ਆਪਣੇ ਕਰਮਾਂ ਨੂੰ ਰੋਂਦਾ ਮਰ ਗਿਆ। ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ। ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਨਹਾਰ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਗੌੜੀ ਰਾਗ ਵਿੱਚ ਇਹ ਉਪਦੇਸ਼ ਕਰਦੇ ਹਨ ਕਿ ਗਰੀਬਾਂ ਉੱਤੇ ਖਿਝਣ ਵਾਲੀ ਜਾਂ ਗਰੀਬਾਂ ਕਮਜ਼ੋਰਾਂ ਉੱਤੇ ਜ਼ੁਲਮ ਕਰਨ ਵਾਲੀ ਦਾੜ੍ਹੀ ਭਾਵ ਰੁਤਬਾ, ਹਮੇਸ਼ਾ ਸੱਚੇ ਪਾਤਸ਼ਾਹ ਉਸ ਦਾੜ੍ਹੀ ਨੂੰ ਅਗਨ ਵਿੱਚ ਸਾੜ ਦਿੰਦੇ ਨੇ। ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪੂਰਾ ਨਿਆਂ ਕਰਦੇ ਹਨ ਤੇ ਆਪਣੇ ਦਾਸ, ਆਪਣੇ ਸੇਵਕਾਂ ਦੀ ਉਹ ਰੱਖਿਆ ਜ਼ਰੂਰ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਯਹੀਆ ਖਾਨ ਅਤੇ ਲਖਪਤ ਰਾਏ ਦੇ ਜ਼ੁਲਮੀ ਰਾਜ ਦੇ ਅੰਤ ਦੀ, ਕਿ ਇਸ ਜ਼ੁਲਮੀ ਰਾਜ ਦਾ ਅੰਤ ਕਿਵੇਂ ਹੋਇਆ। ਛੋਟੇ ਘੱਲੂਘਾਰੇ ਤੋਂ ਬਾਅਦ ਸਿੰਘ ਦੁਬਾਰਾ ਜੰਗਲਾਂ ਵਿੱਚ ਚਲੇ ਗਏ ਅਤੇ ਤਕਰੀਬਨ ਛੋਟੇ ਘੱਲੂਘਾਰੇ ਦੇ 10 ਮਹੀਨਿਆਂ ਬਾਅਦ ਹੀ ਖਾਨਾ ਜੰਗੀ ਮੁਗਲ ਰਾਜ ਦੇ ਵਿੱਚ ਹੋਈ। ਯਹੀਆ ਖਾਨ ਅਤੇ ਉਸਦੇ ਭਰਾ ਸ਼ਾਹ ਨਵਾਜ਼ ਦੀ ਆਪਸ ਵਿੱਚ ਤਖਤ ਨੂੰ ਲੈ ਕੇ ਜੰਗ ਸ਼ੁਰੂ ਹੋਈ, ਜਿਸ ਦੇ ਵਿੱਚ ਯਹੀਆ ਖਾਨ ਹਾਰਿਆ। ਇਹ ਮਾਰਚ 1747 ਦਾ ਸਮਾਂ ਸੀ, ਜਦ ਕਿ ਛੋਟਾ ਘੱਲੂਘਾਰਾ ਮਈ 1746 ਦੇ ਵਿੱਚ ਹੁੰਦਾ। ਮਾਰਚ 1747 ਦੇ ਵਿੱਚ ਯਹੀਆ ਖਾਨ ਆਪਣੇ ਭਰਾ ਸ਼ਾਹ ਨਵਾਜ਼ ਤੋਂ ਜੰਗ ਹਾਰ ਜਾਂਦਾ ਤੇ ਸ਼ਾਹ ਨਵਾਜ਼ ਯਹੀਆ ਖਾਨ ਨੂੰ ਕੈਦ ਕਰਕੇ ਜੇਲ੍ਹ ਵਿੱਚ ਭੇਜ ਦਿੰਦਾ ਹੈ। ਇਸ ਤਰ੍ਹਾਂ ਯਹੀਆ ਖਾਨ ਦੇ ਜ਼ੁਲਮੀ ਰਾਜ ਦਾ ਅੰਤ ਹੁੰਦਾ ਹੈ। ਸ਼ਾਹ ਨਵਾਜ਼ ਲਖਪਤ ਰਾਏ ਨੂੰ ਵੀ ਕੈਦ ਕਰਕੇ ਜੇਲ੍ਹ ਵਿੱਚ ਭੇਜ ਦਿੰਦਾ ਹੈ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦਾ ਹਿੰਦੁਸਤਾਨ ਤੇ ਪਹਿਲਾ ਹੱਲਾ ਹੁੰਦਾ ਹੈ ਦਸੰਬਰ 1747 ਦੇ ਵਿੱਚ। ਅਹਿਮਦ ਸ਼ਾਹ ਅਬਦਾਲੀ ਸ਼ਾਹ ਨਵਾਜ਼ ਦੇ ਸੱਦੇ ਤੇ ਹੀ ਹਿੰਦੁਸਤਾਨ ਹੱਲਾ ਕਰਨ ਆਉਂਦਾ ਹੈ, ਕਿਉਂਕਿ ਸ਼ਾਹ ਨਵਾਜ਼ ਆਪਣਾ ਰਾਜ, ਆਪਣੀ ਗੱਦੀ ਪੱਕੀ ਕਰਨਾ ਚਾਹੁੰਦਾ ਸੀ। ਇਸੇ ਲਈ ਉਹ ਅਹਿਮਦ ਸ਼ਾਹ ਅਬਦਾਲੀ ਨੂੰ ਸੱਦਾ ਦੇ ਕੇ ਭੇਜਦਾ ਹੈ ਕਿ ਉਹ ਹਿੰਦੁਸਤਾਨ ਤੇ ਹੱਲਾ ਕਰੇ। ਅਹਿਮਦ ਸ਼ਾਹ ਅਬਦਾਲੀ ਦਸੰਬਰ 1747 ਦੇ ਵਿੱਚ ਪਹਿਲਾ ਹੱਲਾ ਹਿੰਦੁਸਤਾਨ ਤੇ ਕਰਦਾ ਹੈ ਅਤੇ ਜਨਵਰੀ 1748 ਦੇ ਵਿੱਚ ਉਹ ਲਾਹੌਰ ਉੱਤੇ ਕਾਬਜ਼ ਹੋ ਜਾਂਦਾ ਹੈ। ਲਾਹੌਰ ਤੋਂ ਕਬਜ਼ੇ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਫਿਰ ਮਾਰਚ 1748 ਦੇ ਵਿੱਚ ਲਾਹੌਰ ਤੋਂ ਦਿੱਲੀ ਵੱਲ ਨੂੰ ਵੱਧਦਾ ਹੈ।
ਪਰ ਸਰਹੰਦ ਨੇੜੇ ਮਾਨੂਪੁਰ ਵਿਖੇ ਉਸ ਦਾ ਟਾਕਰਾ ਮੀਰ ਮੰਨੂ ਦੀ ਫੌਜ ਨਾਲ ਹੁੰਦਾ ਹੈ। ਮੁਗਲ ਤੇ ਅਫਗਾਨਾਂ ਦੀ ਇਸ ਲੜਾਈ ਦੇ ਵਿੱਚ ਅਬਦਾਲੀ ਬੁਰੀ ਤਰ੍ਹਾਂ ਹਾਰ ਜਾਂਦਾ ਹੈ ਤੇ ਮੀਰ ਮੰਨੂ ਦੀ ਜਿੱਤ ਹੁੰਦੀ ਹੈ। ਅਬਦਾਲੀ ਨੂੰ ਵਾਪਸ ਅਫਗਾਨਿਸਤਾਨ ਮੁੜਨਾ ਪੈਂਦਾ ਹੈ। ਹੁਣ ਇਸ ਸਮੇਂ ਦਿੱਲੀ ਤਖਤ ਤੇ ਭਾਵ ਹਿੰਦੁਸਤਾਨ ਦਾ ਬਾਦਸ਼ਾਹ ਸ਼ਾਹ ਮੁਹੰਮਦ ਰੰਗੀਲਾ ਸੀ। ਸ਼ਾਹ ਮੁਹੰਮਦ ਰੰਗੀਲਾ ਦੇ ਸਮੇਂ ਮੁਗਲ ਰਾਜ ਪੂਰਨ ਤੌਰ ਤੇ ਕਮਜ਼ੋਰ ਸੀ। ਸ਼ਾਹ ਮੁਹੰਮਦ ਰੰਗੀਲਾ ਇੱਕ ਮੁਗਲ ਸਾਮਰਾਜ ਦਾ ਸਭ ਤੋਂ ਕਮਜ਼ੋਰ ਬਾਦਸ਼ਾਹ ਗਿਣਿਆ ਜਾਂਦਾ ਹੈ ਅਤੇ ਅਪ੍ਰੈਲ 1748 ਦੇ ਵਿੱਚ ਹੀ ਸ਼ਾਹ ਮੁਹੰਮਦ ਰੰਗੀਲਾ ਮਰ ਵੀ ਜਾਂਦਾ ਹੈ। ਨਾਦਰ ਸ਼ਾਹ ਸ਼ਾਹ ਮੁਹੰਮਦ ਰੰਗੀਲੇ ਦੇ ਸਮੇਂ ਹੀ ਦਿੱਲੀ ਤੇ ਹਮਲਾ ਕਰਦਾ ਹੈ ਤੇ ਨਾਦਰ ਸ਼ਾਹ ਸ਼ਾਹ ਮੁਹੰਮਦ ਰੰਗੀਲੇ ਦੇ ਸਮੇਂ ਹੀ ਤਖਤੇ ਤਾਊਸ ਤੇ ਕੋਹੇਨੂਰ ਹੀਰਾ ਹਿੰਦੁਸਤਾਨ ਤੋਂ ਲੁੱਟ ਕੇ ਲੈ ਜਾਂਦਾ ਹੈ। ਅਹਿਮਦ ਸ਼ਾਹ ਅਬਦਾਲੀ ਦੇ ਪਹਿਲੇ ਹੱਲੇ ਸਮੇਂ ਮੁਗਲ ਰਾਜ ਦੇ ਵਿੱਚ ਆਈ ਅਰਾਜਕਤਾ ਕਾਰਨ ਸਿੱਖਾਂ ਨੂੰ ਆਪਣੀ ਸ਼ਕਤੀ ਵਧਾਉਣ ਦਾ ਮੌਕਾ ਮਿਲਿਆ। ਸਿੱਖਾਂ ਨੂੰ ਇਸ ਦਾ ਬਹੁਤ ਫਾਇਦਾ ਹੋਇਆ। ਸਿੱਖ ਦੁਬਾਰਾ ਤੋਂ ਛੋਟੇ-ਛੋਟੇ ਟੋਲਿਆਂ ਤੋਂ ਵੱਡੇ ਜਥੇਬੰਦੀਆਂ ਦੇ ਵਿੱਚ ਜਥੇਬੰਦਕ ਹੋਣ ਲੱਗੇ। ਮੁਗਲਾਂ ਦੀ ਇਹਨਾਂ ਲੜਾਈ ਦੇ ਕਾਰਨ ਹੀ ਸਿੱਖਾਂ ਨੂੰ ਅੰਮ੍ਰਿਤਸਰ ਆਜ਼ਾਦ ਕਰਾਉਣ ਦਾ ਮੌਕਾ ਮਿਲਿਆ। ਸਿੱਖਾਂ ਨੇ ਅੰਮ੍ਰਿਤਸਰ ਸਾਹਿਬ ਨੂੰ ਆਜ਼ਾਦ ਕਰਾ ਕੇ ਉੱਥੇ ਇੱਕ ਵੱਡਾ ਇਕੱਠ ਰੱਖਿਆ ਅਤੇ ਉੱਥੇ ਰਾਮ ਰੌਣੀ ਕਿਲ੍ਹੇ ਨੂੰ ਉਸਾਰਨ ਦਾ ਫੈਸਲਾ ਕੀਤਾ ਗਿਆ ਅਤੇ ਸਿੱਖਾਂ ਨੇ ਇਸੇ ਸਾਲ ਹੀ ਰਾਮ ਰੌਣੀ ਦਾ ਕੱਚਾ ਕਿਲ੍ਹਾ ਉਸਾਰਿਆ, ਜਿਹੜਾ ਕਿ ਸਿੱਖ ਸ਼ਕਤੀ ਦਾ ਬਾਅਦ ਵਿੱਚ ਕੇਂਦਰ ਬਣਿਆ, ਜਿਸ ਨੂੰ ਕਿ ਰਾਮਗੜ੍ਹ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ, ਜਿਸ ਦੀ ਵਾਗਡੋਰ ਜੱਸਾ ਸਿੰਘ ਰਾਮਗੜ੍ਹੀਆ ਕੋਲੇ ਗਈ। ਸਰਦਾਰ ਜੱਸਾ ਸਿੰਘ ਨੂੰ ਰਾਮਗੜ੍ਹ ਕਿਲ੍ਹੇ ਦੀ ਵਾਗਡੋਰ ਮਿਲਣ ਤੋਂ ਬਾਅਦ ਹੀ ਜੱਸਾ ਸਿੰਘ ਰਾਮਗੜ੍ਹੀਆ ਕਿਹਾ ਜਾਣ ਲੱਗਿਆ। ਇੱਥੋਂ ਹੀ ਰਾਮਗੜ੍ਹੀਆ ਮਿਸਲ ਦਾ ਆਗਾਜ਼ ਹੋਇਆ। ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਸਿੱਖ ਚੁੱਪ ਕਰਕੇ ਨਹੀਂ ਸੀ ਬੈਠ ਰਹੇ। ਉਹਨਾਂ ਦਾ ਮੁਗਲਾਂ ਨਾਲ ਮਾੜੀਆਂ ਮੋਟੀਆਂ ਝੜਪਾਂ ਚੱਲ ਰਹੀਆਂ ਸਨ। ਅਹਿਮਦ ਸ਼ਾਹ ਅਬਦਾਲੀ ਦਾ ਹੱਲਾ ਹੁੰਦਾ, ਪਰ ਸਿੱਖ ਅਹਿਮਦ ਸ਼ਾਹ ਅਬਦਾਲੀ ਤੇ ਵੀ ਹੱਲਾ ਕਰ ਦਿੰਦੇ ਨੇ। ਸਿੱਖ ਅਹਿਮਦ ਸ਼ਾਹ ਅਬਦਾਲੀ ਤੇ ਰਾਤ ਸਮੇਂ ਹੱਲਾ ਕਰਦੇ ਆ। ਉਹਨਾਂ ਦਾ ਲੁੱਟਿਆ ਸਮਾਨ ਹਿੰਦੁਸਤਾਨ ਤੋਂ ਸਿੱਖ ਲੁੱਟ ਕੇ ਲੈ ਜਾਂਦੇ ਆ। ਅਹਿਮਦ ਸ਼ਾਹ ਅਬਦਾਲੀ ਨੂੰ ਵੀ ਸਿੱਖਾਂ ਨੇ ਟਿਕ ਕੇ ਬੈਠਣ ਨਹੀਂ ਦਿੱਤਾ। ਇਸੇ ਸਾਲ ਦੌਰਾਨ ਹੀ 29 ਮਾਰਚ 1748 ਨੂੰ ਦਲ ਖਾਲਸਾ ਦੀ ਸਥਾਪਨਾ ਹੋਈ। ਇਹ ਇਸ ਦੌਰ ਦੀ ਸਭ ਤੋਂ ਮਹੱਤਵਪੂਰਨ ਘਟਨਾ ਸੀ, ਦਲ ਖਾਲਸਾ ਦੀ ਸਥਾਪਨਾ ਹੋਣਾ। ਅਬਦਾਲੀ ਦੇ ਪਹਿਲੇ ਹਮਲੇ ਤੋਂ ਤੁਰੰਤ ਬਾਅਦ ਹੀ ਵਿਸਾਖੀ ਵਾਲੇ ਦਿਨ ਸਿੱਖਾਂ ਨੇ ਅੰਮ੍ਰਿਤਸਰ ਸਾਹਿਬ ਵਿਖੇ ਸਰਬੱਤ ਖਾਲਸਾ ਸੱਦਿਆ। ਉੱਥੇ ਹੀ ਗੁਰਮਤਾ ਕਰਕੇ 65 ਛੋਟੇ-ਛੋਟੇ ਜਥਿਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਜਥੇਬੰਦਕ ਰੂਪ ਦੇ ਵਿੱਚ 11 ਮਿਸਲਾਂ ਬਣਾਈਆਂ ਗਈਆਂ ਅਤੇ ਉਸੇ ਸਮੇਂ ਹੀ ਦਲ ਖਾਲਸਾ ਦੀ ਸਥਾਪਨਾ ਵੀ ਹੋਈ। ਦਲ ਖਾਲਸਾ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਉਸ ਵਿਸਾਖੀ ਵਾਲੇ ਦਿਨ ਚੁਣਿਆ ਗਿਆ। ਮਾਰਚ 1748 ਦੇ ਵਿੱਚ ਅਬਦਾਲੀ ਦੇ ਹਮਲੇ ਤੋਂ ਬਾਅਦ, ਅਬਦਾਲੀ ਦੇ ਹਾਰਨ ਤੋਂ ਬਾਅਦ ਮੀਰ ਮੰਨੂ ਲਾਹੌਰ ਤੇ ਕਾਬਜ਼ ਹੁੰਦਾ ਹੈ ਅਤੇ ਮੀਰ ਮੰਨੂ ਲਾਹੌਰ ਤੇ ਕਾਬਜ਼ ਹੋਣ ਤੋਂ ਤੁਰੰਤ ਬਾਅਦ ਹੀ ਰਾਮ ਰੌਣੀ ਦੇ ਕਿਲੇ ਨੂੰ ਘੇਰਾ ਪਾ ਲੈਂਦਾ ਹੈ। ਰਾਮ ਰੌਣੀ ਦੇ ਕਿਲੇ ਨੂੰ ਕਈ ਮਹੀਨਿਆਂ ਤੱਕ ਘੇਰਾ ਪਿਆ ਰਹਿੰਦਾ ਹੈ। ਇਸ ਸਮੇਂ ਦੌਰਾਨ ਕੌੜਾ ਮੱਲ ਜੀ ਮੀਰ ਮੰਨੂ ਦੇ ਦਰਬਾਰ ਦੇ ਵਿੱਚ ਦੀਵਾਨ ਲੱਗਦੇ ਨੇ, ਬਹੁਤ ਉੱਚਾ ਰੁਤਬਾ ਉਹਨਾਂ ਨੂੰ ਮਿਲਦਾ ਹੈ। ਇਸ ਸਮੇਂ ਦੌਰਾਨ ਹੀ ਕੌੜਾ ਮੱਲ ਜੀ ਮੀਰ ਮੰਨੂ ਦੇ ਦਰਬਾਰ ਵਿੱਚ ਦੀਵਾਨ ਦੀ ਉਪਾਧੀ ਹਾਸਲ ਕਰਦੇ ਨੇ ਅਤੇ ਕੌੜਾ ਮੱਲ ਜੀ ਮੀਰ ਮੰਨੂ ਨੂੰ ਸਮਝਾਉਂਦੇ ਨੇ ਕਿ ਅਬਦਾਲੀ ਦੇ ਹਮਲੇ ਰੋਕਣ ਲਈ ਸਾਨੂੰ ਸਿੱਖਾਂ ਦੀ ਬਹੁਤ ਵੱਡੀ ਲੋੜ ਹੈ ਤੇ ਸਿੱਖਾਂ ਤੋਂ ਬਿਨਾਂ ਅਬਦਾਲੀ ਦੇ ਹਮਲੇ ਨੂੰ ਰੋਕਿਆ ਨਹੀਂ ਜਾ ਸਕਦਾ। ਇਸ ਤਰ੍ਹਾਂ ਮੀਰ ਮੰਨੂ ਕੌੜਾ ਮੱਲ ਜੀ ਦੀ ਗੱਲ ਮੰਨ ਕੇ ਸਿੱਖਾਂ ਨਾਲ ਸਮਝੌਤਾ ਕਰਦਾ ਹੈ ਅਤੇ ਪੱਟੀ ਦੇ ਇਲਾਕੇ ਦੀ 1/4 ਹਿੱਸਾ ਜਾਗੀਰ ਸਿੱਖਾਂ ਦੇ ਨਾਂ ਕਰ ਦਿੰਦਾ ਹੈ ਅਤੇ ਦੀਵਾਨ ਕੌੜਾ ਮੱਲ ਜੀ ਨੇ ਹੀ ਮੁਲਤਾਨ ਵਿੱਚ ਸ਼ਾਹ ਨਵਾਜ਼ ਦੀ ਬਗਾਵਤ ਵੇਲੇ ਸ਼ਾਹ ਨਵਾਜ਼ ਨਾਲ ਜੰਗ ਕਰਨ ਲਈ ਦਲ ਖਾਲਸਾ ਨੂੰ ਬੇਨਤੀ ਕੀਤੀ ਅਤੇ ਦਲ ਖਾਲਸਾ ਦੀ ਮਦਦ ਨਾਲ ਹੀ ਉਹਨਾਂ ਨੇ ਮੁਲਤਾਨ ਦੀ ਜੰਗ ਜਿੱਤੀ। ਮੁਲਤਾਨ ਦੀ ਜੰਗ ਜਿੱਤਣ ਤੋਂ ਬਾਅਦ ਦੀਵਾਨ ਕੌੜਾ ਮੱਲ ਜੀ ਨੂੰ ਜੋ ਇਨਾਮ ਦੀ ਰਾਸ਼ੀ ਮਿਲੀ, ਉਹ ਤਕਰੀਬਨ ਇਹ ਇਤਿਹਾਸਕਾਰਾਂ ਵੱਲੋਂ ਲਿਖਿਆ ਜਾਂਦਾ ਕਿ 11,000 ਰੁਪਏ ਸੀ। 11,000 ਉਹਨਾਂ ਨੇ ਸ੍ਰੀ ਨਨਕਾਣਾ ਸਾਹਿਬ ਗੁਰਦੁਆਰਾ ਬਾਲ ਲੀਲਾ ਸਾਹਿਬ ਦੀ ਉਸਾਰੀ ਤੇ ਲਗਾਏ ਅਤੇ ਸਿੱਖਾਂ ਨਾਲ ਇਸ ਪ੍ਰੇਮ ਭਾਵ ਨੂੰ ਦੇਖ ਕੇ ਸਿੱਖ ਕੌੜਾ ਮੱਲ ਜੀ ਨੂੰ ਮਿੱਠਾ ਮੱਲ ਜੀ ਵੀ ਕਹਿਣ ਲੱਗੇ। ਹੁਣ ਮੀਰ ਮੰਨੂ ਨੇ ਲਖਪਤ ਰਾਏ ਨੂੰ ਕੈਦ ਚੋਂ ਬਾਹਰ ਕੱਢਿਆ ਅਤੇ ਉਸ ਨੂੰ 30 ਲੱਖ ਰੁਪਏ ਦਾ ਭਾਰੀ ਜੁਰਮਾਨਾ ਕੀਤਾ। ਲਖਪਤ ਰਾਏ ਨੇ ਆਪਣੀ ਸਾਰੀ ਜਾਇਦਾਦ ਜਮ੍ਹਾਂ ਪੂੰਜੀ ਵੇਚ ਕੇ 10 ਲੱਖ ਰੁਪਏ ਜੁਰਮਾਨਾ ਭਰਿਆ, ਪਰ 20 ਲੱਖ ਰੁਪਇਆ ਉਸ ਦਾ ਜੁਰਮਾਨਾ ਭਰਨਾ ਹਜੇ ਵੀ ਬਾਕੀ ਸੀ। ਤਾਂ ਦੀਵਾਨ ਕੌੜਾ ਮੱਲ ਜੀ ਨੇ ਮੀਰ ਮੰਨੂ ਨੂੰ ਕਿਹਾ ਕਿ ਇਸ ਦਾ ਬਾਕੀ ਦਾ ਜੁਰਮਾਨਾ ਮੈਂ ਅਦਾ ਕਰਾਂਗਾ ਤੇ ਇਸ ਨੂੰ ਮੇਰੇ ਹਵਾਲੇ ਕਰ ਦਿਓ। ਤਾਂ ਮੀਰ ਮੰਨੂ ਦੀਵਾਨ ਕੌੜਾ ਮੱਲ ਜੀ ਨੂੰ ਆਖਣ ਲੱਗਾ ਕਿ ਇਸ ਦਾ ਤੁਸੀਂ ਲਖਪਤ ਰਾਏ ਦਾ ਕੀ ਕਰੋਗੇ? ਤਾਂ ਮੀਰ ਮੰਨੂ ਜੀ ਨੇ ਕਿਹਾ ਕਿ ਇਸ ਨੂੰ ਇਸ ਦੀ ਸਹੀ ਜਗ੍ਹਾ ਤੇ ਪਹੁੰਚਾਉਣਾ ਮੇਰਾ ਫਰਜ਼ ਹੈ ਤੇ ਮੈਂ ਇਸ ਨੂੰ ਪਹੁੰਚਾਵਾਂਗਾ। ਫਿਰ ਦੀਵਾਨ ਕੌੜਾ ਮੱਲ ਜੀ ਨੇ 20 ਲੱਖ ਰੁਪਇਆ ਜੁਰਮਾਨਾ ਅਦਾ ਕਰਕੇ ਬਾਕੀ ਦਾ ਬਚਿਆ ਲਖਪਤ ਰਾਏ ਨੂੰ ਕੈਦ ਕਰ ਲਿਆ। ਲਖਪਤ ਰਾਏ ਦੀਆਂ ਮਸ਼ਕਾਂ ਬੰਨ੍ਹ ਕੇ ਉਸ ਨੂੰ ਲਿਜਾਣ ਲੱਗਾ ਤਾਂ ਲਖਪਤ ਰਾਏ ਨੇ ਦੀਵਾਨ ਕੌੜਾ ਮੱਲ ਜੀ ਨੂੰ ਪੁੱਛਿਆ ਕਿ ਉਹ ਉਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ? ਤਾਂ ਦੀਵਾਨ ਕੌੜਾ ਮੱਲ ਜੀ ਨੇ ਕਿਹਾ ਕਿ ਹੁਣ ਤੈਨੂੰ ਅਕਾਲ ਪੁਰਖ ਦੀ ਫੌਜ ਅੱਗੇ ਪੇਸ਼ ਕੀਤਾ ਜਾਏਗਾ, ਅਕਾਲ ਪੁਰਖ ਦੀ ਫੌਜ ਤੇਰੇ ਕੀਤੇ ਜ਼ੁਲਮਾਂ ਦਾ ਹਿਸਾਬ ਲਏਗੀ। ਇੰਨੀ ਗੱਲ ਸੁਣਦਿਆਂ ਲਖਪਤ ਰਾਏ ਦਾ ਰੰਗ ਪੀਲਾ ਪੈ ਗਿਆ। ਲਖਪਤ ਰਾਏ ਨੂੰ ਆਪਣੀ ਮੌਤ ਸਾਹਮਣੇ ਦਿਸਣ ਲੱਗ ਪਈ, ਪਰ ਲਖਪਤ ਰਾਏ ਨੂੰ ਆਪਣੇ ਕੀਤੇ ਜ਼ੁਲਮ ਵੀ ਚੇਤੇ ਆਉਣ ਲੱਗੇ। ਲਖਪਤ ਰਾਏ ਨੂੰ ਚੇਤੇ ਆਉਣ ਲੱਗਾ ਛੋਟਾ ਘੱਲੂਘਾਰਾ। ਲਖਪਤ ਰਾਏ ਨੂੰ ਨਖਾਸ ਚੌਂਕ ਯਾਦ ਆਉਣ ਲੱਗਾ ਅਤੇ ਅਕਾਲ ਪੁਰਖ ਕੀ ਫੌਜ ਨੀਲੇ ਬਾਣਿਆਂ ਦੇ ਵਿੱਚ ਬੈਠੇ ਸਿੰਘ ਵੀ ਉਸ ਨੂੰ ਨਜ਼ਰੀ ਪੈਣ ਲੱਗੇ ਅਤੇ ਉਸ ਦੀ ਜਾਨ ਮਾਨੋ ਮੁੱਠੀ ਵਿੱਚ ਆ ਗਈ ਸੀ। ਮਸ਼ਕਾਂ ਬੰਨ੍ਹ ਕੇ ਉਸ ਨੂੰ ਦਲ ਖਾਲਸਾ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਦਲ ਖਾਲਸਾ ਦੀ ਕਚਹਿਰੀ ਦੇ ਵਿੱਚ ਉਹ ਨਵਾਬ ਕਪੂਰ ਸਿੰਘ ਸਾਹਮਣੇ ਮਸ਼ਕਾਂ ਬੰਨ੍ਹ ਕੇ ਖੜਾਇਆ ਹੋਇਆ ਸੀ। ਤਾਂ ਸਿੰਘਾਂ ਦੇ ਵਿੱਚ ਸਿੱਖਾਂ ਤੇ ਕੀਤੇ ਜ਼ੁਲਮਾਂ, ਬੇਗੁਨਾਹ ਸਿੱਖ ਬੱਚਿਆਂ ਬੀਬੀਆਂ ਤੇ ਕੀਤੇ ਜ਼ੁਲਮਾਂ ਦਾ ਸਿੱਖਾਂ ਦੇ ਮਨ ਵਿੱਚ ਬੜਾ ਰੋਹ ਸੀ ਕਿ ਇਸ ਨੇ ਇੰਨਾ ਜ਼ੁਲਮ ਕੀਤਾ। ਫਿਰ ਉਸ ਨੂੰ ਕੈਦ ਕਰਨ ਦੀ ਸਜ਼ਾ ਦਿੱਤੀ ਗਈ। ਲਖਪਤ ਰਾਏ ਨੂੰ ਘੋੜਿਆਂ ਦੇ ਅਸਤਬਲ ਦੇ ਨੇੜੇ ਇੱਕ ਟੋਆ ਪੁੱਟਿਆ ਗਿਆ। ਕਮਰੇ ਨੁਮਾ ਟੋਆ ਪੱਟ ਕੇ ਉਸ ਨੂੰ ਵਿੱਚ ਬਿਠਾਇਆ ਗਿਆ। ਵਿੱਚ ਬਿਠਾ ਕੇ ਉੱਤੋਂ ਉਸ ਨੂੰ ਢੱਕ ਦਿੱਤਾ ਗਿਆ। ਉਸ ਦੇ ਵਿੱਚ ਸਿਰਫ ਇੱਕ ਮੋਰੀ ਮਲ ਮੂਤਰ ਤਿਆਗਣ ਲਈ ਛੱਡ ਦਿੱਤੀ ਗਈ। ਉਸ ਦੇ ਵਿੱਚ ਸਾਰਾ ਦਲ ਮਲ ਮੂਤਰ ਤਿਆਗ ਕਰਦਾ ਸੀ। ਕਹਿੰਦੇ 6 ਮਹੀਨੇ ਨਰਕ ਭੋਗਣ ਤੋਂ ਬਾਅਦ ਕੀੜੇ ਪੈ ਕੇ ਲਖਪਤ ਰਾਏ ਆਪਣੇ ਕਰਮਾਂ ਨੂੰ ਰੋਂਦਾ ਮਰ ਗਿਆ। ਉਸ ਦੀ ਇਸ ਹਾਲਤ ਬਾਰੇ ਸ਼ਹੀਦ ਰਤਨ ਸਿੰਘ ਜੀ ਭੰਗੂ ਇਸ ਪ੍ਰਕਾਰ ਲਿਖਦੇ ਹਨ: ਸਿੰਘਨ ਕੈਦ ਲਖਪਤ ਕੋ ਕਰਾ, ਲੈ ਆਏ ਅੰਮ੍ਰਿਤਸਰ ਕੇ ਹਰਾ। ਬਾਧਿਓ ਸਿੰਘਨ ਤਿਸ ਕੋ ਤੈਸੇ, ਬਾਧਤ ਬਾਨਰ ਮੁਗਲ ਹੈ ਜੈਸੇ। ਜਹਾਂ ਸਿੰਘ ਕਰਤ ਪਿਸ਼ਾਬ ਹੁਤੋ, ਤਹਾਂ ਲਖਪਤ ਕੋ ਪਾਏ ਦਿੱਤੋ। ਸਿੰਘ ਸਭੈ ਤਿਸ ਸੀਸ ਪੁਚਾਹੇ, ਗੰਦ ਮੰਦ ਤਿਸ ਊਪਰ ਪਾਹੇ। 6 ਮਹੀਨੇ ਤਿਸ ਐਸੇ ਬਿਤਾਏ, ਨਰਕ ਕੁੰਡ ਮੈਂ ਜਨ ਸੋ ਪਾਏ। ਅੰਤ ਕਾਲ ਤਿਸ ਐਸੋ ਭਇਓ, ਕੀੜੇ ਪੜ ਕਰ ਪ੍ਰਾਣ ਤਿਸ ਗਇਓ। ਸ਼ਹੀਦ ਰਤਨ ਸਿੰਘ ਜੀ ਭੰਗੂ ਲਖਪਤ ਰਾਏ ਦੀ ਮੌਤ ਬਾਰੇ ਇਸ ਪ੍ਰਕਾਰ ਉਹਨਾਂ ਨੇ ਵਰਣਨ ਕੀਤਾ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ। ਹੁਣ ਮੀਰ ਮੰਨੂ ਦੇ ਸਮੇਂ ਜੋ ਮੁੱਖ ਘਟਨਾਵਾਂ ਹੋਈਆਂ, ਉਹ ਇਹ ਸੀ ਕਿ ਦੀਵਾਨ ਕੌੜਾ ਮੱਲ ਜੀ ਦੀ ਵੀ ਸ਼ਹੀਦੀ ਹੋਈ ਅਫਗਾਨਾਂ ਨਾਲ ਤੀਜੀ ਜੰਗ ਸਮੇਂ।
ਮਾਸੂਮ ਬੱਚਿਆਂ ਅਤੇ ਬੀਬੀਆਂ ਦੀਆਂ ਸ਼ਹੀਦੀਆਂ ਵੀ ਮੀਰ ਮੰਨੂ ਸਮੇਂ ਹੋਈਆਂ, ਜਦੋਂ ਉਹਨਾਂ ਦੇ ਬੀਬੀਆਂ ਦੇ ਬੱਚਿਆਂ ਦੇ ਟੋਟੇ ਉਹਨਾਂ ਦੇ ਗਲਾਂ ਵਿੱਚ ਪਾਏ ਗਏ, ਨੇਜਿਆਂ ਵਿੱਚ ਪਰੋਇਆ ਗਿਆ, ਸਵਾ ਸਵਾ ਮਣ ਦੇ ਪੀਸਣ ਪੀਸੇ, ਖੰਨੀ ਖੰਨੀ ਰੋਟੀ ਤੇ ਪ੍ਰਸ਼ਾਦਾ ਛਕ ਕੇ ਉਹਨਾਂ ਨੇ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕੀਤਾ। ਇਹ ਮੀਰ ਮੰਨੂ ਦਾ ਹੀ ਸਮਾਂ ਸੀ। ਇਸ ਸਮੇਂ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵੀ ਅਫਗਾਨਾਂ ਨਾਲ ਜੰਗ ਸਮੇਂ ਸ਼ਹੀਦੀ ਪ੍ਰਾਪਤ ਕਰ ਗਏ ਸਨ। ਮੀਰ ਮੰਨੂ ਦੇ ਜ਼ੁਲਮ ਦਾ ਇੰਨਾ ਸਿਖਰ ਸੀ ਕਿ ਇਹ ਕਿਹਾ ਜਾਂਦਾ ਹੈ ਕਿ ਕਈ ਕਈ ਗੱਡੇ ਸਿੱਖਾਂ ਦੇ ਸਿਰਾਂ ਦੇ ਭਰ ਕੇ ਉਹ ਲਾਹੌਰ ਮੰਗਵਾਉਂਦਾ ਸੀ। ਪਰ ਮੀਰ ਮੰਨੂ ਦਾ ਵੀ ਅੰਤ ਹੋਇਆ। ਮੀਰ ਮੰਨੂ ਦੇ ਅੰਤ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਗੱਲ ਜ਼ਰੂਰ ਕਰਾਂਗੇ। ਮੀਰ ਮੰਨੂ ਵੇਲੇ ਇੱਕ ਕਹਾਵਤ ਬੜੀ ਮਸ਼ਹੂਰ ਹੋਈ ਸੀ, ਉਹ ਇਹ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਤੁਸੀਂ ਇਹ ਦੇਖੋ ਕਿ ਹਾਕਮ ਕਿਸ ਤਰ੍ਹਾਂ ਦੇ ਹੋ ਸਕਦੇ ਹਨ। ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ, ਇਹ ਜਗੀਰਾਂ, ਨਵਾਬੀਆਂ, ਵਜ਼ੀਰੀਆਂ ਵੀ ਦਿੰਦੇ ਨੇ, ਤੇ ਜਦੋਂ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਜਗੀਰੀਆਂ ਨਵਾਬੀਆਂ ਦੇ ਕਾਰਨ ਇਹਨਾਂ ਦੀ ਸ਼ਕਤੀ ਜਾਂ ਇਹਨਾਂ ਦਾ ਨਾਮ ਦੁਨੀਆ ਦੇ ਵਿੱਚ ਹੋ ਰਿਹਾ ਹੈ, ਤਾਂ ਉਹ ਜਗੀਰਾਂ ਤੇ ਨਵਾਬੀਆਂ ਜ਼ਬਤ ਵੀ ਕਰ ਲੈਂਦੇ ਆ। ਪਰ ਸਿੱਖਾਂ ਨੂੰ ਜਗੀਰੀਆਂ ਨਵਾਬੀਆਂ ਮਿਲਣ ਜਾਂ ਜ਼ਬਤ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਸਿਰਫ ਸੱਚੇ ਪਾਤਸ਼ਾਹ ਨਾਲ ਪ੍ਰੇਮ ਭਾਵ, ਗੁਰੂ ਸਾਹਿਬ ਦੀ ਕਿਰਪਾ ਦੀ ਮਿਹਰ, ਗੁਰੂ ਸਾਹਿਬ ਨਾਲ ਪ੍ਰੇਮ ਅਤੇ ਸਮੁੱਚੀ ਮਾਨਵਤਾ ਲਈ ਸੇਵਾ ਅਤੇ ਕਮਜ਼ੋਰਾਂ ਲਈ ਖੜਨਾ ਉਹਨਾਂ ਲਈ ਸਭ ਤੋਂ ਵੱਡੀ ਗੱਲ ਹੁੰਦੀ ਸੀ। ਅੱਜ ਦਾ ਦੌਰ ਵੀ ਇਸੇ ਤਰ੍ਹਾਂ ਚੱਲ ਰਿਹਾ ਹੈ, ਪਰ ਸਾਨੂੰ ਅੱਜ ਵੀ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੇ ਰਹਿਣਾ ਚਾਹੀਦਾ ਹੈ। ਸਾਨੂੰ ਤਰਜੀਹ ਪੰਥ ਦੀ ਸੇਵਾ ਨੂੰ ਦੇਣੀ ਚਾਹੀਦੀ ਹੈ, ਤਾਂ ਹੀ ਇਸ ਸਮਾਜ ਦਾ ਭਲਾ ਹੈ, ਤਾਂ ਹੀ ਇਸ ਮਨੁੱਖ ਦਾ ਭਲਾ ਹੈ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ ਹੈ ਅਤੇ ਸਾਡੀ ਅਕਾਲ ਪੁਰਖ ਦੀ ਫੌਜ ਹੋਣ ਦੇ ਨਾਤੇ ਸਾਡਾ ਇਹ ਫਰਜ਼ ਹੈ ਕਿ ਅਸੀਂ ਵਿਪਰਨ ਕੀ ਰੀਤ ਨਾ ਜਾਈਏ। ਇਸ ਇਤਿਹਾਸ ਨੂੰ ਸੁਣਾਉਣ ਦਾ ਮਕਸਦ ਸਿਰਫ ਸੁਣਾਉਣਾ ਨਹੀਂ, ਸਿਰਫ ਕੰਨ ਰਸ ਨਹੀਂ ਬਣਾਉਣਾ। ਇਸ ਇਤਿਹਾਸ ਤੋਂ ਇਹ ਨੁਕਤੇ ਸਿੱਖ ਕੇ, ਇਤਿਹਾਸ ਤੋਂ ਸੇਧ ਲੈ ਕੇ ਅਸੀਂ ਆਪਣਾ ਜੀਵਨ ਕਿਵੇਂ ਬਤੀਤ ਕਰਨਾ ਹੈ, ਅਸੀਂ ਇਸ ਨੂੰ ਜਾਣੀਏ। ਸੋ ਇਹ ਸੀ ਛੋਟੇ ਘੱਲੂਘਾਰੇ ਤੋਂ ਬਾਅਦ ਯਹੀਆ ਖਾਨ ਅਤੇ ਲਖਪਤ ਰਾਏ ਦੇ ਰਾਜ ਦਾ ਅੰਤ, ਮੀਰ ਮੰਨੂ ਦੇ ਜ਼ੁਲਮਾਂ ਦੀ ਸ਼ੁਰੂਆਤ। ਇਹ ਹਮੇਸ਼ਾ ਹੁੰਦਾ ਹੈ ਕਿ ਇੱਕ ਕਿਸੇ ਹੰਕਾਰੀ ਦਾ ਰਾਜ ਜਾਂਦਾ ਹੈ, ਇੱਕ ਕਿਸੇ ਜ਼ੁਲਮੀ ਦਾ ਰਾਜ ਜਾਂਦਾ ਹੈ, ਉਸ ਦਾ ਅੰਤ ਹੁੰਦਾ ਹੈ ਤੇ ਉਹ ਨਵਾਂ ਕੋਈ ਜ਼ੁਲਮੀ ਤੇ ਹੰਕਾਰੀ ਰਾਜਾ ਜ਼ੁਲਮ ਕਰਨ ਲਈ ਪੈਦਾ ਹੋ ਜਾਂਦਾ ਹੈ।
ਪਰ ਇਹ ਰਾਜ ਸਦਾ ਨਹੀਂ ਰਹਿੰਦੇ, ਇਹ ਸੱਤਾ ਸਦਾ ਨਹੀਂ ਰਹਿੰਦੀ। ਸ਼ਾਇਦ ਜ਼ਕਰੀਆ ਖਾਨ ਨੇ ਵੀ ਇਹੀ ਸੋਚਿਆ ਹੋਊ, ਯਹੀਆ ਖਾਨ ਨੇ ਵੀ ਇਹੀ ਸੋਚਿਆ, ਲਖਪਤ ਰਾਏ ਨੇ ਵੀ ਇਹੀ ਸੋਚਿਆ, ਜਸਪਤ ਰਾਏ ਨੇ ਵੀ ਇਹੀ ਸੋਚਿਆ। ਪਰ ਸਾਨੂੰ ਤੇ ਹਾਕਮਾਂ ਨੂੰ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਮਨੁੱਖਤਾ ਦੇ ਭਲੇ, ਸਮਾਜ ਦੇ ਭਲੇ ਹਿੱਤ ਹੀ ਕੰਮ ਕਰਨੇ ਚਾਹੀਦੇ ਹਨ। ਜੇਕਰ ਅਸੀਂ ਇਹ ਨਹੀਂ ਕਰਦੇ, ਦੀਨ ਤੇ ਗਰੀਬਾਂ ਤੇ ਅਸੀਂ ਜ਼ੁਲਮ ਕਰਦੇ ਹਾਂ, ਤਾਂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਹ ਸ਼ਬਦ, ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ, ਪੂਰਾ ਨਿਆਉ ਕਰੇ ਕਰਤਾਰ, ਆਪਣੇ ਦਾਸ ਕੋ ਰਾਖਨਹਾਰ, ਕਿ ਅਕਾਲ ਪੁਰਖ ਵਾਹਿਗੁਰੂ ਪੂਰਾ ਨਿਆਂ ਜ਼ਰੂਰ ਕਰਦੇ ਹਨ। ਇਸ ਲਈ ਅਸੀਂ ਆਪਣੇ ਪੁਰਖਿਆਂ ਨੂੰ, ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਉਹਨਾਂ ਸਿੱਖ ਬੱਚਿਆਂ ਬੀਬੀਆਂ ਦੇ ਸਿਦਕ ਨੂੰ ਕਰੋੜਾਂ ਵਾਰ, ਅਨੇਕਾਂ ਵਾਰ, ਅਣਗਿਣਤ ਵਾਰ ਸਿਜਦਾ ਕਰੀਏ ਉਹ ਵੀ ਘੱਟ ਹੈ। ਅਸੀਂ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਮੀਰ ਮੰਨੂ ਦੇ ਜ਼ੁਲਮਾਂ ਦਾ, ਮੀਰ ਮੰਨੂ ਦੇ ਅੰਤ ਦਾ, ਅਹਿਮਦ ਸ਼ਾਹ ਅਬਦਾਲੀ ਦੇ ਹੱਲਿਆਂ ਦਾ ਅਤੇ ਸਿੱਖਾਂ ਦੀ ਚੜ੍ਹਦੀ ਕਲਾ ਦੀ ਗੱਲ ਕਰਾਂਗੇ। ਇੰਨੀ ਸੇਵਾ ਸਾਡੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।